ਜਿਹੜਾ ਸੁਖਨ ਵਾਲਾ 28 ਦੇ 29 ਰਾਤ ਨੂੰ ਜਿਹੜਾ ਮਰਡਰ ਹੋਇਆ ਸੀ ਉਹਦੇ ਵਿੱਚ ਅਸੀਂ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ ਜਿੰਦੇ ਵਿੱਚ ਰੁਪਿੰਦਰ ਕੌਰ ਜਿਹੜੀ ਉਹਦੀ ਪਤਨੀ ਸੀ ਤੇ ਹਰਕਰਮਪ੍ਰੀਤ ਸਿੰਘ ਇਸ ਦਾ ਪ੍ਰੇਮੀ ਸੀ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀ ਵਿਸ਼ਵਪ੍ਰੀਤ ਵਾਸੀ ਡੱਬੌਲੀ ਇਹ ਤਿੰਨੇ ਹੀ ਸਾਡੇ ਪ੍ਰੀਸ ਰਸਤੇ ਵਿੱਚ ਨੇ ਤੇ ਇਹਨਾਂ ਨੂੰ ਜਿਹੜਾ ਮਾਜੋ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਇਹ ਸਾਡੇ ਕੋਲ ਹੁਣ 8 ਤਰੀਕ ਤੱਕ ਜਿਹੜੀ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ ਸਰਦਾਰ ਜਿਹੜਾ ਸ਼ਿਵਜੀ ਸਿੰਘ ਹੈ ਉਸ ਨੂੰ ਕੱਲ ਜਿਹੜੀ ਉਸਦੀ ਗ੍ਰਿਫਤਾਰੀ ਹੋਈ ਸੀਗੀ ਉਸ ਨੂੰ ਵੀ ਪੇਸ਼ ਕੀਤਾ ਉਹਦਾ ਕਿੰਨੇ ਦਿਨ ਦਾ ਰਿਮਾਂਡ ਚੱਲ ਰਿਹਾ ਔਰ ਇਸ ਤੋਂ ਪਹਿਲਾਂ ਜੀ ਗੱਲ ਕਰੀ ਜਿਹੜਾ ਗੁਰਕੌਲ ਸਿੰਘ ਦਾ ਵੀ ਪੰਜ ਦਿਨ ਦਾ ਰਿਮਾਂਡ ਸੀ ਹਾਂ ਇਹ ਹੁਣ ਜਿਹੜਾ ਇਹਨਾਂ ਦਾ ਰਿਮਾਂਡ ਵਧ ਕੇ ਜਿਹੜਾ 8 ਤਰੀਕ ਤੱਕ ਇਹ ਤਿੰਨਾਂ ਦਾ ਹੈ ਹੀ 8 ਤਰੀਕ ਤੱਕ ਸਾਡੇ ਕੋਲ ਤਿੰਨੇ ਹੀ ਜਿਹੜੇ ਦੋਸ਼ੀ ਨੇ ਇਸ ਟੈਪ 8 ਤਰੀਕ ਤੱਕ ਰਿਮਾਂਡ ਤੇ ਨੇ ਕੋਈ ਖਾਸ ਸਦਨ ਕੋਈ ਨਵੇਂ ਖਲਾਸੇ ਸਾਹਮਣੇ ਆਏ ਆ ਕੋਈ हां ਇਹਦੇ ਵਿੱਚ ਜਿਹੜਾ ਮੌਕੇ ਤੋਂ ਜਿਹੜਾ ਅ ਅੰਦੋਸ਼ੀ ਹਰਕਮਲਪ੍ਰੀਤ ਸਿੰਘ ਜਿਹੜਾ ਸੁਣਨਾ ਲੈ ਕੇ ਕਰਤਾ ਜਿਹੜਾ ਲੈ ਕੇ ਪੱਜ ਗਿਆ ਸੀ ਉਹ ਵੀ ਅਸੀਂ ਇਸ ਤੋਂ ਜਿਹੜਾ ਇਹਦੀ ਨਿਸ਼ਾਨਦੇਹੀ ਤੇ ਰਿਕਵਰ ਕਰਾ ਲਿਆ ਕਿਉਂਕਿ ਉਸ ਟਾਈਮ ਇਨ ਇਫਰਾਮ ਟੈਕਨ ਵੇਲੇ ਜਿਹੜੀ ਕਾਰ ਇਸਤੇਮਾਲ ਕੀਤੀ ਗਈ ਸੀ ਉਹ ਵੀ ਪੁਲਿਸ ਨੇ ਗ੍ਰੰਥ ਕੀਤੀ ਗਈ ਸੀ ਉਹ ਕਾਰ ਇਹਨਾਂ ਦੀ ਆਪਣੀ ਸੀ ਜਾਂ ਉਹ ਕਿਸੇ ਹੋਰ ਕੋਲ ਕਰਕੇ ਐ ਸੀ ਹਾਂ ਜਦੋਂ ਅਸੀਂ ਤੀਜਾ ਦੋਸ਼ੀ ਵਿਸ਼ਪੀ ਸਿੰਘ ਗ੍ਰਿਫਤਾਰ ਕੀਤਾ ਤਾਂ ਉਹ ਉਹਦੀ ਨਿਸ਼ਾਨਦੇਹੀ ਤੇ ਜਿਹੜੀ ਇਹੜੀ ਕਾਰ ਉਹ ਸੀ ਬਰਾਬਤ ਕਰਾ ਲਈਏ ਤੇ ਇਹ ਬਿਸ਼ਪ ਸਿੰਘ ਵੀ ਆਤੇ ਅਗੇ ਕਿਸੇ ਦੋਸਤੀ ਕਾਰਨਾਂ ਕਿ ਲੈ ਕੇ ਆਇਆ ਸੀ ਉਹ ਅਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਹ ਇਹ ਕਾਰ ਕਿੱਥੋਂ ਤੇ ਕਿਹੜੇ ਦੋਸਤੀ ਦੀ ਸੀ ਬਿਸ਼ਪ ਜੀ ਹੋਰ ਵੀ ਕਿਸੇ ਦੀ ਸ਼ਮੂਲੀਅਤ ਹੋ ਸਕਦੀ ਹੈ ਕਿਉਂਕਿ ਅਜੇ ਤੱਕ ਜਾਂਚ ਚੱਲ ਰਹੀ ਹੈ ਸਾਬਿਲ ਬਿਲਕੁਲ ਇਸ ਦੇ ਵਿੱਚ ਅਸੀਂ ਅਜੇ ਇਨਵੈਸਟੀਗੇਸ਼ਨ ਜਾਰੀ ਹੈ ਜੇਕਰ ਸਾਨੂੰ ਕੋਈ ਹੋਰ ਵੀ ਇਸ ਦੇ ਵਿੱਚ ਲੱਗੇਗਾ ਕਿ ਵੀ ਇਸ ਮਰਡਰ ਦੇ ਵਿੱਚ ਕਿਸੇ ਨੇ ਕਿਸ ਯੋਗ ਦਿੱਤਾ ਜਾਂ ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਆਉਂਦੀ ਤੇ ਅਸੀਂ ਉਸ ਨੂੰ ਮੋਮੈਂਟ ਕਰਾਂਗੇ ਗੁਸਤਾ ਕਰਾਂਗੇ ਤੇ ਇਹ ਇੱਕ ਅਜੇ ਇਨਵੈਸਟੀਗੇ ਸਾਡੀ ਕੰਟੀਨਿਊ ਚੱਲ ਰਹੀ